ਕਿਸੇ ਰਿਸ਼ਤੇਦਾਰ ਦੇ ਘਰੇ ਜਾਂ ਦੋਸਤ ਮਿੱਤਰ ਦੇ ਘਰੇ ਪ੍ਰਸ਼ਾਦਾ ਛਕਣ ਗਏ ਆ, ਕਿਸੇ ਨੇ ਰੋਟੀ ਪਾਣੀ ਤੇ ਸੱਦਿਆ ਜਾਂ ਵੈਸੇ ਮਿਲਣ ਗਏ ਆ, ਅਗਲੇ ਨੇ ਪ੍ਰਸ਼ਾਦਾ ਛਕਾਤਾ। ਇੱਕ ਤਾਂ ਜਦੋਂ ਪ੍ਰਸ਼ਾਦਾ ਛਕਣ ਬੈਠ ਗਏ, ਜੋ ਅਗਲੇ ਨੇ ਫੜਾਤਾ ਚੁੱਪ ਕਰਕੇ ਛਕ ਲੈਣਾ, ਇਹ ਨਹੀਂ ਮੈਨੂੰ ਫਲਾਨੀ ਚੀਜ਼ ਦੇ ਦਿਓ, ਹੋ ਸਕਦਾ ਅਗਲੇ ਦੇ ਘਰੇ ਹੋਵੇ ਹੀ ਨਾ, ਜਾਂ ਮੈਂ ਤਾਂ ਸਬਜ਼ੀ ਕਦੇ ਖਾਧੀ ਨਹੀਂ, ਮੈਨੂੰ ਤਾਂ ਪਸੰਦ ਹੀ ਨਹੀਂ, ਕਿਉਂਕਿ ਪਤਾ ਨਹੀਂ ਅਗਲੇ ਨੇ ਉਹ ਵੀ ਕਿਵੇਂ ਬਣਾਈ ਹੋਊਗੀ। ਇੱਕ ਕਦੇ ਵੀ ਇਹ ਨਹੀਂ ਕਹਿਣਾ ਤੁਹਾਡੇ ਦਾਲ ਪਾਣੀ ਦੇ ਵਿੱਚ ਨੂਣ ਮਿਰਚ ਬਿਲਕੁਲ ਹੀ ਹੈ ਨਹੀਂ ਜਾਂ ਬਹੁਤ ਜ਼ਿਆਦਾ ਆ, ਅਸੀਂ ਤਾਂ ਇੰਨਾ ਖਾਂਦੇ ਹਾਂ, ਅਸੀਂ ਤਾਂ ਐਵੇਂ ਦਾ ਪਸੰਦ ਕਰਦੇ ਹਾਂ। ਬੈਠੇ ਨਗੋਚਾਂ ਹੀ ਕੱਢੀ ਜਾਣੀਆਂ ਅਗਲੇ ਦੇ ਅੰਨ ਪਾਣੀ 'ਚ। ਬਹੁਤ ਮਨ ਦੁਖੀ ਹੁੰਦਾ, ਕਿਉਂਕਿ ਪ੍ਰਸ਼ਾਦਾ ਪਾਣੀ ਬਣਾਉਣਾ ਤੇ ਕਮਾਉਣਾ ਦੋਨੇ ਹੀ ਬਹੁਤ ਔਖੇ ਨੇ, ਮਿਹਨਤ ਲੱਗਦੀ ਆ। ਤੇ ਇੱਕ ਜਦੋਂ ਅਗਲੇ ਦੇ ਘਰੋਂ ਤੁਰ ਪਏ, ਰਸਤੇ 'ਚ ਕਿਸੇ ਦੇ ਅੰਨ ਪਾਣੀ ਦੀ ਨਿੰਦਿਆ ਨਹੀਂ ਕਰਨੀ ਗੀ, ਫਲਾਣਿਆਂ ਦਾ ਰੋਟੀ ਪਾਣੀ ਤਾਂ ਕਿਸੇ ਕੰਮ ਦਾ ਨਹੀਂ ਸੀ। ਬਹੁਤ ਲੋਕ ਦੇਖੇ ਆ ਮੈਂ ਐਵੇਂ ਦੇ, ਕਿਉਂਕਿ ਜਦੋਂ ਕੋਈ ਰੋਟੀ ਪਾਣੀ ਕਰਦਾ ਨਾ, ਪੂਰਾ ਪੂਰਾ ਦਿਨ ਲੱਗ ਜਾਂਦਾ, ਚਾਅ 'ਚ ਅਗਲਾ ਭੱਜਿਆ ਰਹਿੰਦਾ ਵੀ ਅੱਜ ਫਲਾਣੇ ਨੂੰ ਰੋਟੀ ਕਰਨੀ ਆ। ਤੇ ਜਦੋਂ ਅਗਲੇ ਦੇ ਮੂੰਹ ਤੇ ਤੇ ਜਾਂ ਉਹਦੀ ਪਿੱਠ ਪਿੱਛੇ ਉਹਦੇ ਰੋਟੀ ਪਾਣੀ ਦੀ ਨਿੰਦਿਆ ਕਰਦੇ ਆ ਨਾ, ਤੇ ਮਹਾਰਾਜ ਵੀ ਮਾਫ ਨਹੀਂ ਕਰਦਾ, ਕਿਉਂਕਿ ਜੇ ਸਵਾਸ ਚੱਲਦੇ ਨਾ ਸਰੀਰ 'ਚ ਤੇ ਅੰਨ ਦੀ ਬੁਰਕੀ ਮੂੰਹ 'ਚ ਪੈਣ ਨੂੰ ਸਮਾਂ ਵੀ ਤਾਂ ਹੀ ਮਿਲਿਆ ਸਾਨੂੰ। ਕਿਸੇ ਦਾ ਵੀ ਲੂਣ ਖਾ ਕੇ ਹਰਾਮ ਨਹੀਂ ਕਰਨਾਗਾ। ਮਹਾਰਾਜ ਸਾਹਿਬ ਕਹਿੰਦੇ ਕਿਸੇ ਦਾ ਲੂਣ ਨਹੀਂ ਹਰਾਮ ਕਰਨਾ। ਉਹ ਬੰਦਾ ਨਹੀਂ ਹੁੰਦਾ ਜਿਹੜਾ ਕਿਸੇ ਦੇ ਘਰ ਦਾ ਲੂਣ ਖਾ ਕੇ ਹਰਾਮ ਕਰਦਾ। ਤੇ ਕਦੇ ਵੀ।